ਸੁਖਮਨੀ ਸਾਹਿਬ ਪੰਕਤੀ ਸੋਲ੍ਹਵੀਂ, ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾਂ ਕੇ ਲਾਗੋ ਪਾਏ। ਉਹ ਲੱਗਦੇ ਨੇ ਇਹ ਮਾਰਗ ਤੇ ਭਾਈ ਜੀ, ਇਹਨਾਂ 'ਤੇ ਕਿਰਪਾ ਹੋ ਜਾਂਦੀ ਹੈ। ਜਿਵੇਂ ਬੱਚੇ ਨੂੰ ਆਪਾਂ ਸਕੂਲ 'ਚ ਦਾਖਲਾ ਦਵਾਉਂਦੇ ਹਾਂ, ਪਰ ਜੇ ਉਹਦੇ ਅੰਦਰ ਇੱਛਾ ਉਹ ਫੇਰ ਹੀ ਪੜ੍ਹੂਗਾ। ਯੂਨੀਫਾਰਮ ਤਾਂ ਆਪਾਂ ਨੂੰ ਮਿਲ ਜਾਂਦੀ ਹੈ ਸਕੂਲ ਦੇ ਦਾਖਲਾ ਕਰਾਉਣ ਨਾਲ, ਇਵੇਂ ਧਰਮ ਦੇ ਵਿੱਚ ਤਾਂ ਆਪਾਂ ਆ ਜਾਂਦੇ ਹਾਂ, ਪਰ ਆਪਾਂ ਗਿਆਨ ਤੋਂ ਵਾਂਝੇ ਰਹਿ ਜਾਂਦੇ ਹਾਂ। ਪਿਛਲੀ ਪੰਕਤੀ ਵਿੱਚ ਦੱਸਿਆ ਸਤਿਗੁਰਾਂ ਨੇ, ਫਲ ਨਹੀਂ ਲੱਗਦਾ ਆਪਾਂ ਨੂੰ, ਗਿਆਨ ਦਾ ਫਲ ਲੱਗਣਾ ਇਹਨੂੰ। ਆਪਾਂ ਵੀ ਤੇ ਪ੍ਰਾਪਤੀ ਕਰਨੀ ਹੈ ਭਾਈ। ਨਾਨਕ ਤਾਂ ਕੇ ਲਾਗੋ ਪਾਏ। ਭਾਈ ਗੁਰ ਕੇ ਚਰਨ ਬਾਣੀ ਨਾਲ ਜੁੜੇ ਰਹੋ, ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚਾਂਗੇ ਆਪਾਂ। ਅਰਦਾਸ ਵੀ ਆਪਾਂ ਰੋਜ਼ ਕਰਦੇ ਹਾਂ, ਸੇਈ ਪਿਆਰਿਆਂ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਪਰ ਅੱਧ ਨੂੰ ਧਿਆਨ ਨਹੀਂ ਦਿੰਦੇ ਹੈਗੇ। ਨਹੀਂ ਇਹ ਗਲਤੀ ਕਰਨੀ, ਗੁਰਬਾਣੀ ਨਾਲ ਜੁੜ ਕੇ ਹੀ ਆਪਣਾ ਜਿਹੜਾ ਜੀਵਨ ਆਪਣਾ ਸਫਲ ਹੋਣਾ ਵਾ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਇਹੀ ਲਾਹਾ ਇੱਥੇ ਭਾਈ। ਜਿਹੜੇ ਸੰਸਾਰੀ ਮਾਇਆ ਕਾਜ ਨੇ, ਕੰਮ ਨੇ, ਉਹ ਸਾਰੇ ਸਰੀਰ ਕਰਕੇ ਨੇ, ਉਹ ਵੀ ਆਪਾਂ ਕਰਨੇ ਨੇ, ਇਹ ਵੀ ਆਪਾਂ ਪ੍ਰਾਪਤੀ ਕਰਨੀ। ਆਓ ਆਪਾਂ ਰੱਬੀ ਬਾਣੀ ਨਾਲ ਜੁੜੀਏ।